ਹੈ ਮਨਪ੍ਰੀਤ?
ਹਾਂ ਬਈ।
ਤੂੰ ਇੱਕ ਗੱਲ ਨੋਟ ਕੀਤੀ ਆ ਵੀ ਆਪਣੇ ਜੱਟਾਂ ਦੇ ਵਿਆਹਾਂ 'ਚ ਤੇ ਸੇਠਾਂ ਦੇ ਵਿਆਹਾਂ 'ਚ ਜੇ ਆਪਾਂ ਕਹਿ ਦਈਏ ਨਾ ਵੀ 50-50% ਦਾ ਫਰਕ ਹੁੰਦਾ ਹੈਗਾ।
ਕਿਵੇਂ?
ਮਤਲਬ ਕਿ ਜੇ ਜੱਟਾਂ ਦਾ ਵਿਆਹ ਇੱਧਰਲੇ ਪੱਖ ਦਾ ਤਾਂ ਬਾਣੀਆਂ ਦਾ ਵਿਆਹ ਇੱਧਰਲੇ ਪੱਖ ਦਾ ਹੁੰਦਾ ਹੈਗਾ।
ਅੱਛਾ।
ਮੈਂ ਨਾ ਰਾਤ ਆਪਣੇ ਆੜ੍ਹਤੀਆਂ ਦੇ ਵਿਆਹ ਸੀਗਾ ਮੁੰਡੇ ਦਾ, ਹਾਂ। ਤੇ ਉਹਨਾਂ ਨੇ ਮੈਨੂੰ ਸੱਦ ਲਿਆ। ਤੇ ਅਸੀਂ ਗਏ ਉੱਥੇ, ਜਦੋਂ ਜਾ ਕੇ ਦੇਖਿਆ ਹਨਾ, ਸਾਰੇ ਇਹ ਰਾਤ ਦਾ ਵਿਆਹ ਹੁੰਦਾ ਇਹਨਾਂ ਦਾ। ਤੇ ਸਾਰੇ ਆ ਕੇ ਬੈਠੇ ਹਨਾ, ਤੇ ਵਿੱਕੀ ਸਿੰਗਲੇ ਵਰਗੇ ਸਾਰੇ ਹੀ ਹਨਾ, ਗੱਲਾਂ ਜੀਆਂ ਕਰਨ ਲੱਗ ਗਏ ਬਿਜ਼ਨਸ ਦੀਆਂ ਵੀ ਆਹ ਫਲਾਨਾ ਹੁਣ ਯਾਰ ਮੈਂ ਆਹ ਕੰਮ ਕਰ ਲਿਆ ਹਨਾ, ਇੰਨੇ ਕਰੋੜ ਦੇ ਵਿੱਚ ਫਲਾਨੀ ਪ੍ਰਾਪਰਟੀ ਲੈ ਲਈ ਉੱਥੇ ਹਨਾ। ਹਾਂ। ਤੇ ਨਾਲ ਹਲਕੀ ਹਲਕੀ ਵਿਸਕੀ ਜਿਹੀ ਲਈ ਸਾਰਿਆਂ ਨੇ ਬਰਫ਼ ਜਿਹੀ ਪਾ ਕੇ ਹਨਾ। ਤੇ ਮਤਲਬ ਇੰਜੋਏ ਜਿਹਾ ਕਰੀ ਗਏ, ਗੱਲਾਂ ਜਿਹੀਆਂ ਕਰੀ ਗਏ ਹਨਾ। ਮੁੜ ਕੇ ਗਾਣਾ ਜਿਹਾ ਲਵਾ ਲਿਆ ਵੀ ਤੇਰੀ ਚੁਨਰੀਆ ਦਿਲ ਲੈ ਗਈ, ਸਾਰੇ ਨੱਚੀ ਜੇ ਗਏ ਵਧੀਆ ਹਨਾ। ਅੱਛਾ। ਇੰਜੋਏ ਜਿਹਾ ਕੀਤਾ ਤੇ ਰਾਤ ਨੂੰ 2 ਕੁ ਵਜੇ ਕਹਿੰਦੇ ਆ ਰੋਟੀ ਖਾ ਕੇ ਚੱਲੀਏ ਘਰੋਂ ਘਰੀ ਹਨਾ। ਅਸੀਂ 2 ਕੁ ਵਜੇ ਰੋਟੀ ਖਾਧੀ ਆ ਤੇ ਕਹਿੰਦੇ ਚੱਲੀਏ। ਮੈਂ ਕਿਹਾ ਯਾਰ ਨਿਬੜ ਵੀ ਗਿਆ ਵਿੱਕੀ, ਮੈਂ ਤੁਹਾਡਾ ਵਿਆਹ ਯਾਰ। ਕਹਿੰਦਾ ਹੋਰ ਬਈ ਕੀ ਹੁੰਦਾ ਹੁੰਦਾ। ਮੈਂ ਕਿਹਾ ਯਾਰ ਲੜਾਈ ਲੜੂਈ ਤੁਹਾਡੇ, ਮੈਂ ਕੋਈ? ਕਹਿੰਦਾ ਨਾ ਸਾਡੇ ਨਹੀਂ ਬਈ। ਕਹਿੰਦਾ ਸਾਡੇ ਤਾਂ ਕਹਿੰਦਾ ਬਸ ਆਹ ਵਧੀਆ ਇੰਜੋਏ ਕਰ ਲਿਆ, ਦਾਰੂ ਪੀ ਲਈ ਹਨਾ ਮਾੜੀ ਮੋਟੀ, ਚਿਕਨ ਚੁਕਨ ਖਾਂਦੇ ਨਹੀਂ ਇਹ ਵਿਆਹਾਂ 'ਚ ਹਨਾ। ਹਾਂ। ਵਧੀਆ ਸੁੱਖ ਸ਼ਾਂਤੀ ਨਾਲ ਵਿਆਹ ਨਿਬੜਿਆ। ਉਹ ਮੈਂ ਕਿਹਾ ਭਰਾਵਾ ਸਾਡੇ ਨਹੀਂ ਐਂ ਹੁੰਦਾ। ਸਾਡੇ ਤਾਂ ਮੈਂ ਕਿਹਾ ਊਈਂ ਇੱਕ ਦੂਜੇ ਨੂੰ ਬੈਠੇ ਨਾ ਟੇਬਲਾਂ ਤੇ ਐਂ ਮੁੱਛਾਂ ਮਰੋੜੀ ਜਾਣਗੇ ਦੇਖ ਕੇ। ਹਾਂ। ਜਿਹਦਾ ਕੋਈ ਮਾੜਾ ਮੋਟਾ ਪਹਿਲਾਂ ਕੋਈ ਵੱਟ ਵੁੱਟ ਦਾ ਰੌਲਾ ਹੁੰਦਾ, ਉਹ ਇਹਨਾਂ ਦੇ ਵਿਆਹ 'ਚ ਆ ਕੇ ਯਾਦ ਆਉਂਦਾ ਵੀ ਫਲਾਨੇ ਨੇ ਉਹ ਫਲਾਨਾ ਬੈਠਾ ਓਏ, ਜਾਂ ਉਹ ਫੁੱਫੜ ਦਾ ਪ੍ਰਭਾਵ ਜਿਹਾ ਪਾਈ ਜਾਣਗੇ ਵੀ ਆਹ ਫਲਾਨਾ ਫੁੱਫੜ ਆ, ਵੀਰੋਕੇ ਵਾਲਾ ਫਲਾਨਾ ਹਨਾ, ਇਹਦੀ ਤਾਂ ਚੇਅਰਮੈਨ ਨਾਲ ਬਾਹਲੀ ਸਿੱਧੀ ਆ। ਉਹ ਵੀ ਮੁੜ ਕੇ ਉੱਥੇ ਪੈਰ ਜੇ ਮਿੱਧੀ ਜਾਊਗਾ, ਗਾਣਾ ਜਿਹਾ ਲਵਾਊਗਾ, ਸਰਪੰਚੀ ਜੀ ਵਾਲਾ ਲਵਾ ਲਊ ਕਿਧਰੇ ਹਨਾ। ਹਾਂ। ਮੁੜ ਕੇ ਆਪਣੇ ਵਿਆਹਾਂ 'ਚ ਲੜਾਈ ਦਾ ਕਾਰਨ ਇੱਕ ਹੋਰ ਬਣਦਾ ਗਾ।
ਕਿਹੜਾ?
ਮੈਂ ਦੇਖਿਆ ਵਿਆਹ ਦੇ ਵਿੱਚ ਇੱਕ 'ਚ, ਇੱਕ ਨੇ ਤਾਂ ਗਾਣਾ ਲਵਾਇਆ ਸਾਡੀ ਰੱਬ ਨੇ ਡਿਊਟੀ ਲਾਈ ਆ ਧੌਣਾਂ ਚੋਂ ਕਿੱਲੇ ਕੱਢਣ ਲਈ। ਹਾਂ। ਤੇ ਦੂਜੇ ਨੇ ਗਾਣਾ ਲਵਾ ਲਿਆ ਅਖੇ ਇੱਕ ਕਿੱਲਾ ਧੌਣ 'ਚ ਤੇ 40 GT road ਤੇ। ਅੱਛਾ। ਉਹ ਇਸੇ ਗੱਲ ਤੋਂ ਇੱਕ ਦੂਜੇ ਨਾਲ ਲੜ ਪਏ ਵੀ ਉਹ ਕਹਿੰਦਾ ਮੇਰੇ ਧੌਣ 'ਚ ਕਿੱਲਾ, ਉਹ ਕਹਿੰਦਾ ਅਸੀਂ ਕੱਢਣ ਜਾਣਦੇ ਆਂ। ਮੈਂ ਕਿਹਾ ਸਾਡੇ ਵਿਆਹਾਂ 'ਚ ਨਹੀਂ, ਸਾਡੇ ਵਿਆਹਾਂ 'ਚ ਤਾਂ ਮੈਂ ਕਿਹਾ ਜਦੋਂ ਵਿਆਹ ਸਟਾਰਟ ਹੁੰਦਾ ਨਾ 12-1 ਵਜੇ ਤੱਕ ਤਾਂ ਫਿਰ ਖੁਰਕ ਜਿਹੀ ਲੜਨ ਲੱਗ ਜਾਂਦੀ ਆ ਹਰੇਕ ਤੇ ਵੀ ਕਿਉਂ ਇਹ ਕਰਦੇ ਹੋ ਕੁਛ, ਕਰਦੇ ਹੋ ਕੁਛ। ਮੁੜ ਕੇ 2 ਕੁ ਵਜੇ ਜਦੋਂ ਐ ਸੂਈ ਜਮਾਂ 90 ਤੇ ਹੋ ਜਾਂਦੀ ਆ ਨਾ, ਹਾਂ। ਫਿਰ ਇਹਨਾਂ ਦੇ ਗੱਲਾਂ ਯਾਦ ਆਉਂਦੀਆਂ, ਫਿਰ ਮਾਮਿਆਂ ਦੇ ਗੱਲਾਂ ਯਾਦ ਆ ਜਾਂਦੀਆਂ ਆਪਣਿਆਂ ਦੇ। ਉਹ ਭੈਣਾਂ ਨੂੰ ਫੜ ਕੇ ਬਹਿ ਜਾਣਗੇ, ਭੈਣੇ ਦੇਖ ਲੈ ਇਹਨੇ ਮੈਨੂੰ ਮਾੜਾ ਟੱਕ ਦੇਤਾ ਸੀ, ਆਪ ਇਹ ਚੰਗੀ ਜ਼ਮੀਨ ਲੈ ਗਿਆ। ਹਾਂ। ਇਹਨੇ ਦੇਖ ਲੈ ਉਦੋਂ ਹਲ ਲੈਤੇ ਸੀ ਆਪਾਂ ਸਾਂਝੇ, ਇਹ ਹਲ ਦੱਬ ਗਿਆ। ਮੈਂ ਕਿਹਾ ਸਾਡੇ ਤਾਂ ਵਿਆਹ 'ਚ ਜਿੰਨਾ ਚਿਰ ਡਾਂਗ ਨਹੀਂ ਨਾ ਖੜਕਦੀ, ਓਨਾ ਚਿਰ ਸਾਡੇ ਵਿਆਹ ਸੰਪੂਰਨ ਨਹੀਂ ਹੁੰਦੇ।
ਸੰਪੂਰਨ ਨਹੀਂ ਹੁੰਦੇ।